ਬਸੰਤ ਮਹਿਲਾ ਪਹਿਲਾ। ਦੁਬਿਧਾ ਦੁਰਮਤ ਅੰਧੁਲੀ ਕਾਰ, ਮਨ ਮੁਖ ਭਰਮੈ ਮੰਝ ਗੁਬਾਰ। ਮਨ ਅੰਧੁਲਾ ਅੰਧੁਲੀ ਮਤ ਲਾਗੈ, ਗੁਰ ਕਰਣੀ ਬਿਨ ਭਰਮ ਨਾ ਭਾਗੈ। ਰਹਾਉ। ਮਨ ਮੁਖ ਅੰਧੁਲੇ ਗੁਰਮਤਿ ਨਾ ਭਾਈ, ਪਸ਼ੂ ਭੈ ਅਭਿਮਾਨ ਨਾ ਜਾਈ। ਲੱਖ ਚੌਰਾਸੀ ਜੰਤੂ ਪਾਏ, ਮੇਰੇ ਠਾਕੁਰ ਭਾਣੇ ਸਿਰਜ ਸਮਾਏ। ਸਗਲੀ ਭੂਲੇ ਨਹੀਂ ਸ਼ਬਦ ਅਚਾਰ, ਸੋ ਸਮਝੈ ਜਿਸ ਗੁਰ ਕਰਤਾਰ। ਗੁਰ ਕੇ ਚਾਕਰ ਠਾਕੁਰ ਭਾਣੇ, ਬਖਸ਼ ਲਿਏ ਨਾਹੀ ਜਮ ਕਾਣੇ। ਜਿਨ ਕੈ ਹਿਰਦੈ ਏਕੋ ਭਾਇਆ, ਆਪੇ ਮੇਲੇ ਭਰਮ ਚੁਕਾਇਆ। ਬੇਮੋਹਤਾਜ ਬੇਅੰਤ ਅਪਾਰਾ, ਸੱਚ ਪਤੀਜੈ ਕਰਣੈ ਹਾਰਾ। ਨਾਨਕ ਭੂਲੇ ਗੁਰ ਸਮਝਾਵੈ, ਏਕ ਦਿਖਾਵੈ ਸਾਚ ਟਿਕਾਵੈ। ਬਸੰਤ ਮਹਿਲਾ ਪਹਿਲਾ। ਆਪੇ ਭਵਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਐਸੀ ਭਵਰਾ ਬਾਸ ਲੇ, ਤਰਵਰ ਫੂਲੇ ਬਨ ਹਰੇ। ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਥਾਪ। ਆਪੇ ਬਸ਼ਰੂ ਗਊ ਖੀਰ, ਆਪੇ ਮੰਦਰ ਥੰਮ ਸ਼ਰੀਰ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਤੂੰ ਕਰ ਕਰ ਦੇਖੈ ਕਰਨਹਾਰ, ਜੋਤ ਜੀ ਅਸੰਖ ਦੇ ਆਧਾਰ। ਤੂੰ ਸਰ ਸਾਗਰ ਗੁਣ ਗਹੀਰ, ਤੂੰ ਅਕੁਲ ਨਿਰੰਜਨ ਪਰਮਹੀਰ। ਤੂੰ ਆਪੇ ਕਰਤਾ ਕਰਨ ਜੋਗ, ਨਿਹ ਕੇਵਲ ਰਾਜਨ ਸੁਖੀ ਲੋਗ। ਨਾਨਕ ਤਰਾਪੇ ਹਰ ਨਾਮ ਸੁਆਦ, ਬਿਨ ਹਰ ਗੁਰ ਪ੍ਰੀਤਮ ਜਨਮ ਬਾਦ। ਬਸੰਤ ਹਿੰਡੋਲ ਮਹਿਲਾ ਪਹਿਲਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਨੌ ਸੱਤ ਚੌਦਾਂ ਤੀਨ ਚਾਰ ਕਰ, ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚੌ ਹੱਥ ਦੀਏ, ਏਕਾ ਏਕਾ ਵਾਰੀ। ਮਿਹਰਬਾਨ ਮਧਸੂਦਨ ਮਾਧੋ, ਐਸੀ ਸ਼ਕਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇਕ ਵੇਰਾ, ਭਾਗ ਤੇਰਾ ਭੰਡਾਰੀ। ਨਾ ਸਾਬੂਰ ਹੋਵੇ ਫਿਰ ਮੰਗੈ, ਨਾਰਦ ਕਰੇ ਖੁਆਰੀ।
ਲੱਭ ਅੰਧੇਰਾ ਬੰਦੀ ਖਾਨਾ, ਔਗਣ ਪੈਰ ਲੋਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ, ਪਾਪ ਕਰੇ ਕੁਟਵਾਰੀ। ਭਾਵੈ ਚੰਗਾ ਭਾਵੈ ਮੰਦਾ, ਜੈਸੀ ਨਦਰ ਤੁਮਾਰੀ। ਆਦਿ ਪੁਰਖ ਕੋ ਅੱਲਾ ਕਹੀਐ, ਸ਼ੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਪੂਜਾ ਬਾਂਗ ਨਿਵਾਜ ਮੁਸੱਲਾ, ਨੀਲ ਰੂਪ ਬਨਵਾਰੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ, ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰੇਂਗੇ, ਕਰ ਕਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ, ਕਿਛ ਲਾਹਾ ਮਿਲੈ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ, ਮੇਕਾ ਘੜੀ ਸਮਾਲੀ। ਬਸੰਤ ਹਿੰਡੋਲ ਘਰ ਦੂਜਾ ਮਹਿਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ। ਅਨਿਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਫਰਮਾਈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਭਜ RAM ਨਾਮ ਨੀਸ਼ਾਨ। ਰਹਾਉ। ਇਹ ਮਿਰਤਕ ਮੜਾ ਸ਼ਰੀਰ ਹੈ ਸਭ ਜਗ, ਜਿਤ RAM ਨਾਮ ਨਹੀਂ ਵਸਿਆ। RAM ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸ਼ਰੀਰ ਸਭ ਖੋਜਿਆ, ਇੱਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੋਏ ਸਭ ਸਾਕਤ, ਹਰ ਗੁਰਮਤੀ ਕਰ ਪਾਇਆ। ਦੀਨਾ ਦੀਨ ਦਇਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਮਿਲਿਓ ਸੁਦਾਮਾ ਪਾਵਨੀ ਥਾਰ, ਸਭ ਕਿਛ ਆਗੈ ਬਾਲਦ ਪੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰੈ ਬਖੀਲੀ, ਇਕ ਰਤੀ ਤਿਲ ਨਾ ਕਟਾਈ। ਜਨ ਕੀ ਉਸਤਤ ਹੈ RAM ਨਾਮਾ, ਬਾਦਿਸ਼ ਸ਼ੋਭਾ ਪਾਈ। ਨਿੰਦਕ ਸਾਕਤ ਖਵ ਨਾ ਸਕੈ ਤਿਲ, ਆਪਣੇ ਘਰ ਲੂਕੀ ਲਾਈ। ਜਨ ਕੋ ਜਨ ਮਿਲ ਸ਼ੋਭਾ ਪਾਵੈ, ਗੁਣ ਮੈਂ ਗੁਣ ਪਰਗਾਸਾ।
ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵੈ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲੈ ਸਮਾਵੈ। ਬਸੰਤ ਮਹਿਲਾ ਪੰਜਵਾਂ ਘਰ ਪਹਿਲਾ ਦੁਤੁਕੀਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਆ ਹਰ ਨਿਸ਼ੰਗ। ਤੇਰਿਆਂ ਸੰਤਾਂ ਜਾਚੋ ਚਰਨ ਰੇਨ, ਲੈ ਮਸਤਕ ਲਾਵੋ ਕਰ ਕਿਰਪਾ ਦੇਨ। ਰਹਾਉ। ਗਨਿਕਾ ਉਧਰੀ ਹਰ ਕਹੈ ਤੋਤ, ਗਜ ਇੰਦਰ ਧਿਆਇਓ ਹਰ ਕੀਓ ਮੋਖ। ਵਿਪਰ ਸੁਦਾਮੇ ਦਾਲਦ ਭੰਜ, ਰੇ ਮਨ ਤੂੰ ਵੀ ਭਜ ਗੋਬਿੰਦ। ਬਦਿਕ ਉਧਾਰਿਓ ਖੰਮ ਪ੍ਰਹਾਰ, ਕੁਬਿਝਾ ਉਧਰੀ ਅੰਗੁਸ਼ਟ ਧਾਰ। ਬਿਦਰ ਉਧਾਰਿਓ ਦਾਸਤ ਪਾਏ, ਰੇ ਮਨ ਤੂੰ ਵੀ ਹਰ ਧਿਆਏ। ਪ੍ਰਹਿਲਾਦ ਰਖੀ ਹਰ ਪੈਜ ਆਪ, ਬਸਤਰ ਛੀਨਤ ਦ੍ਰੋਪਤੀ ਰਖੀ ਲਾਜ। ਜਿਨ ਜਿਨ ਸੇਵਿਆ ਅੰਤ ਬਾਰ, ਰੇ ਮਨ ਸੇਵ ਤੂੰ ਪਰੈ ਪਾਰ। ਧੰਨੇ ਸੇਵਿਆ ਬਾਲ ਬੁੱਧ, ਤੈਲੋਚਨ ਗੁਰ ਮਿਲ ਭਈ ਸਿੱਧ। ਬੇਣੀ ਕੋ ਗੁਰ ਕੀਓ ਪ੍ਰਗਾਸ, ਰੇ ਮਨ ਤੂੰ ਵੀ ਹੋਇ ਦਾਸ। ਜੈ ਦੇਵ ਤਿਆਗਿਓ ਅਹੰਮੇਵ, ਨਾਈ ਉਧਰਿਓ ਸੈਨ ਸੇਵ। ਮਨ ਡੀਕ ਨਾ ਡੋਲੇ ਕਹੂੰ ਜਾਏ, ਮਨ ਤੂੰ ਵੀ ਤਰਸੈ ਸ਼ਰਨ ਪਾਏ। ਜੇ ਅਨੁਗ੍ਰਹ ਠਾਕੁਰ ਕੀਓ ਆਪ, ਸੇ ਤੈ ਲੀਨੇ ਭਗਤ ਰਾਖ। ਤਿਨ ਕਾ ਗੁਣ ਅਵਗੁਣ ਨਾ ਵਿਚਾਰਿਓ ਕੋਏ, ਇਹ ਬਿਧ ਦੇਖ ਮਨ ਲੱਗਾ ਸੇਵ। ਕਬੀਰ ਧਿਆਇਓ ਏਕ ਰੰਗ, ਨਾਮਦੇਵ ਹਰ ਜੀਉ ਬਸੈ ਸੰਗ। ਰਵਿਦਾਸ ਧਿਆਏ ਪ੍ਰਭ ਅਨੂਪ, ਗੁਰ ਨਾਨਕ ਦੇਵ ਗੋਵਿੰਦ ਰੂਪ। ਬਸੰਤ ਮਹਿਲਾ ਪੰਜਵਾਂ। ਅਨੇਕ ਜਨਮ ਭ੍ਰਮੇ ਜੋਨ ਮਾਹੇ, ਹਰ ਸਿਮਰਨ ਬਿਨ ਨਰਕ ਪਾਹੇ। ਭਗਤ ਬਿਹੂਨਾ ਖੰਡ ਖੰਡ, ਬਿਨ ਬੂਝੇ ਜਮ ਦੇਤ ਡੰਡ।
ਗੋਬਿੰਦ ਭਜੋ ਮੇਰੇ ਸਦਾ ਮੀਤ, ਸਾਚ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸੰਤੋਖ ਨ ਆਵਤ ਕਹੂੰ ਕਾਜ, ਧੂਮ ਬਾਦਰ ਸਭ ਮਾਇਆ ਸਾਜ। ਪਾਪ ਕਰਨ ਤਉ ਨ ਸੰਗਾਏ, ਬਿਖ ਕਾ ਮਾਤਾ ਆਵੈ ਜਾਏ। ਹਉ ਹਉ ਕਰਤ ਬਧੇ ਵਿਕਾਰ, ਮੋਹ ਲੋਭ ਡੂਬੋ ਸੰਸਾਰ। ਕਾਮ ਕ੍ਰੋਧ ਮਨ ਵਸ ਕੀਆ, ਸੁਪਨੈ ਨਾਮ ਨ ਹਰ ਲਿਆ। ਕਬ ਹੀ ਰਾਜਾ ਕਬ ਮੰਗਨ ਹਾਰ, ਦੂਖ ਸੂਖ ਬਾਧੋ ਸੰਸਾਰ। ਮਨ ਉਧਰਨ ਕਾ ਸਾਜ ਨਾਹਿ, ਪਾਪ ਬੰਧਨ ਨਿਤ ਪੌਤ ਜਾਹਿ। ਈਠ ਮੀਤ ਕੋ ਸਖਾ ਨਾਹਿ, ਆਪ ਬੀਜ ਆਪੇ ਹੀ ਖਾਹਿ। ਜਾ ਕੈ ਕੀਨੈ ਹੋਤ ਵਿਕਾਰ, ਸੇ ਛੋੜ ਚੱਲਿਆ ਖਿਨ ਮਹਿ ਗਵਾਰ। ਮਾਇਆ ਮੋਹ ਬਹੁ ਭਰਮਿਆ, ਕਿਰਤ ਰੇਖ ਕਰ ਕਰਮਿਆ। ਕਰਣੈ ਹਾਰ ਅਲਿਪਤ ਆਪ, ਨਹੀਂ ਲੇਪ ਪ੍ਰਭ ਪੁੰਨ ਪਾਪ। ਰਾਖ ਲਿਓ ਗੋਬਿੰਦ ਦਇਆਲ, ਤੇਰੀ ਸ਼ਰਨ ਪੂਰਨ ਕਿਰਪਾਲ। ਤੁਝ ਬਿਨ ਦੂਜਾ ਨਹੀਂ ਥਾਉ, ਕਰ ਕਿਰਪਾ ਪ੍ਰਭ ਦੇਹੁ ਨਾਉ। ਤੂੰ ਕਰਤਾ ਤੂੰ ਕਰਨਹਾਰ, ਤੂੰ ਉੱਚਾ ਤੂੰ ਬਹੁ ਅਪਾਰ। ਕਰ ਕਿਰਪਾ ਲੜ ਲੇਹੁ ਲਾਏ, ਨਾਨਕ ਦਾਸ ਪ੍ਰਭ ਕੀ ਸ਼ਰਣਾਏ।